ਅਗਲੀ ਕਹਾਣੀ ਬੜੀ ਸੋਹਣੀ ਹੈਗੀ, ਨਵੇਂ ਪ੍ਰਸ਼ਨ ਪੁਰਾਣੇ ਉੱਤਰ। ਕਹਿੰਦੇ ਪਹਾੜ ਦੀ ਗੋਦ ਦੇ ਵਿੱਚ ਨਾ ਦੋ ਮੰਦਿਰ ਸੀਗੇ ਜਾਪਾਨ ਦੇ ਵਿੱਚ, ਇੱਕ ਉੱਤਰੀ ਮੰਦਿਰ ਸੀਗਾ ਤੇ ਇੱਕ ਦੱਖਣੀ ਮੰਦਿਰ ਸੀਗਾ। ਨੇ ਤੁਰੇ ਜਾਂਦੇ ਕਿਸੇ ਉੱਤਰੀ ਮੰਦਿਰ ਦੇ ਬੱਚੇ ਨੂੰ ਦੱਖਣੀ ਮੰਦਿਰ ਦਾ ਬੱਚਾ ਮਿਲਦਾ ਗਾ ਤੇ ਉਹ ਉਹਨੂੰ ਪੁੱਛਦਾ ਗਾ ਉੱਤਰੀ ਬੱਤ- ਅਹ ਉੱਤਰੀ ਮੰਦਿਰ ਵਾਲਾ ਬੱਚਾ, ਕਹਿੰਦਾ ਕਿੱਥੇ ਜਾ ਰਿਹਾ? ਉਹ ਕਹਿੰਦਾ ਕਹਿੰਦਾ ਜੀ ਜਿ- ਜਿੱਧਰ ਨੂੰ ਹਵਾਵਾਂ ਲੈ ਜਾਣ। ਜਵਾਕ ਨੂੰ ਕੋਈ ਅਹ, ਜਵਾਬ ਨਹੀਂ ਆਉਂਦਾ ਹੈਗਾ। ਉਹ ਜਾ ਕੇ ਆਪਣੇ ਗੁਰੂ ਨੂੰ ਪੁੱਛਦਾ ਕਿ ਉਹ ਗੁਰੂ ਕਹਿੰਦਾ ਕਹਿੰਦਾ ਵੀ ਇਹਨਾਂ ਮਾਮਲਿਆਂ 'ਚ ਆਪਾਂ ਉਹਨਾਂ ਤੋਂ ਮਾਤ ਨਹੀਂ ਖਾ ਸਕਦੇ। ਤੇ ਕਹਿੰਦਾ ਜਦੋਂ ਕੱਲ੍ਹ ਨੂੰ ਤੈਨੂੰ ਆ ਕੇ ਕਹੇ ਨਾ ਉਹ ਵੀ ਜਿੱਧਰ ਨੂੰ ਹਵਾਵਾਂ ਲੈ ਜਾਣ, ਤਾਂ ਕਹਿੰਦਾ ਤੂੰ ਉਹਨੂੰ ਕਹੀਂ ਵੀ ਜੇ ਹਵਾ ਸਥਿਰ ਹੋਵੇ। ਜਵਾਕ ਜਾਂਦਾ ਉਹਦੇ ਕੋਲੇ, ਅਗਲੇ ਦਿਨ ਫੇਰ ਮਿਲਦਾ ਉਹਨੂੰ। ਉਹ ਉਹਨੂੰ ਪੁੱਛਦਾ, ਕਹਿੰਦਾ ਕਿੱਧਰ ਨੂੰ ਜਾ ਰਿਹਾ? ਉਹ ਕਹਿੰਦਾ ਕਹਿੰਦਾ ਜੀ ਜਿੱਧਰ ਨੂੰ ਪੈਰ ਲੈ ਜਾਣ। ਬੱਚੇ ਨੂੰ ਫੇਰ ਨਹੀਂ ਜਵਾਬ ਆਉਂਦਾ ਹੈਗਾ। ਉਹ ਫੇਰ ਵਾਪਸ ਜਾਂਦਾ ਗਾ ਆਪਣੇ ਗੁਰੂ ਕੋਲੇ। ਉਹ ਕਹਿੰਦਾ ਕਹਿੰਦਾ ਗੁਰੂ ਉਹਨੂੰ ਫਿਰ ਪੂਰੀ ਤਿਆਰੀ ਕਰਵਾ ਕੇ ਭੇਜਦਾ, ਕਹਿੰਦਾ ਵੀ ਜੇ ਉਹ ਕਹੇ ਵੀ ਅਮ, ਜਿੱਧਰ ਨੂੰ ਪੈਰ ਲੈ ਜਾਣ ਤਾਂ ਸੋ ਕਹੀਂ ਵੀ ਜੇ ਪੈਰ ਨਾ ਹੋਣ, ਕਿਸੇ ਵੀ ਗੱਲ ਦਾ ਜਵਾਬ ਦੇ ਦੇਊਗਾ, ਠੀਕ ਹੈ, ਵੀ ਜਿੱਧਰ ਰਸਤੇ ਲੈ ਜਾਣ, ਜੇ ਰਸਤਾ ਨਾ ਹੋਵੇ, ਸਾਰੇ ਜਵਾਬ ਉਹਨੂੰ ਰਟਾ ਕੇ ਤੋਰ ਦਿੰਦਾ। ਅਗਲੇ ਦਿਨ ਉਹਨੂੰ ਜਵਾਕ ਫੇਰ ਮਿਲਦਾ ਗਾ, ਉਹ ਪੂਰੀ ਤਿਆਰੀ ਨਾਲ ਆਉਂਦਾ ਗਾ। ਜਦੋਂ ਦੱਖਣੀ ਮੰਦਰ ਵਾਲਾ ਜਵਾਕ ਜਦੋਂ ਉੱਥੇ ਲੰਘਣ ਲੱਗਦਾ ਗਾ, ਉੱਤਰੀ ਮੰਦਰ ਵਾਲਾ ਜਵਾਕ ਉਹਨੂੰ ਪੁੱਛਦਾ ਗਾ, ਕਹਿੰਦਾ ਕਿੱਧਰ ਜਾ ਰਿਹਾ? ਕਹਿੰਦਾ ਕਹਿੰਦਾ ਬਾਜ਼ਾਰ ਜਾ ਰਿਹਾ। ਜਵਾਕ ਫੇਰ ਚੁੱਪ। ਕਹਾਣੀ ਇੱਥੇ ਖਤਮ ਹੋ ਜਾਂਦੀ ਹੈਗੀ। ਅ ਇੱਥੇ ਇਹ ਹੈਗਾ ਵੀ ਕਹਿੰਦਾ ਵੀ ਜਿਹੜੇ ਸਾਡੇ ਧਰਮ ਗ੍ਰੰਥ ਨੇਗੇ, ਕਹਿ ਲਓ ਵੀ ਜਾਂ ਉਹ ਬਹੁਤ ਵੱਡੀ ਕ- ਕਹਿ ਲਓ ਵੀ ਇੱਕ ਗਿਆਨ ਦਾ ਸੋਮਾ ਨੇਗੇ, ਪਰ ਉਹਦੇ ਵਿੱਚੋਂ ਜਿਹੜੇ ਸਾਨੂੰ ਵਿਆਖਿਆ ਕਰਨ ਵਾਲੇ ਨੇਗੇ, ਉਹਨਾਂ ਨੇ ਉੱਤਰ ਰਟ ਰੱਖੇ ਨੇਗੇ। ਜਵਾਬ ਹਰੇਕ ਚੀਜ਼ ਦਾ ਹੈਗਾ, ਪਰ ਸਾਡੇ ਜਿਹੜੇ ਸਾਨੂੰ ਅਹ, ਅੱਗੇ ਬਿਆਨ ਕਰਨ ਵਾਲੇ ਨੇਗੇ, ਠੀਕ ਹੈ, ਉਹ ਆਪਣੇ ਹਿਸਾਬ ਦੇ ਮੁਤਾਬਕ ਜੋ ਉਹਨਾਂ ਨੇ ਉੱਤਰ ਰਟੇ ਹੋਏ ਨੇਗੇ ਜਾਂ ਉਹ ਆ ਫਲਾਨਾ ਧਮਕਾ, ਠੀਕ ਹੈ, ਉਹ ਉਹੀ ਉੱਤਰ ਦੇ ਰਹੇ ਨੇਗੇ। ਸਵਾਲ ਹਰੇਕ ਦਿਨ ਨਾਲ ਨਵਾਂ ਉਪਜਦਾ ਗਾ, ਪਰ ਉਹਨਾਂ ਕੋਲੇ ਉੱਤਰ ਉਹੀ ਨੇ। ਜਦੋਂ ਵੀ ਕੋਈ ਬੰਦਾ ਉਹਨਾਂ ਤੋਂ ਬਾਹਰ ਜਾ ਕੇ ਉੱਤਰ ਦੇਣ ਦੀ ਕੋਸ਼ਿਸ਼ ਕਰਦਾ ਜਾਂ ਸਵਾਲ ਪੁੱਛਣ ਦੀ ਗੱਲ ਕਰਦਾ ਹੈਗਾ, ਤਾਂ ਉਹਦੇ ਉੱਤੇ ਅਧਰਮੀ, ਠੀਕ ਹੈ, ਧਰਮ ਵਿਰੋਧੀ ਦਾ ਠੱਪਾ ਮਿੰਟੋ ਮਿੰਟੀ ਲੱਗ ਜਾਂਦਾ।